ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤਾੜ-ਤਾੜ ਹੋਈ ਹੈ। ਬਲਾਚੌਰ ਦੇ ਪਿੰਡ ਕੁੱਲਪੁਰ ਦੇ ਵਿੱਚ ਹਥਿਆਰਬੰਦ ਹਮਲਾਵਰਾਂ ਵੱਲੋਂ ਇੱਕ ਨੌਜਵਾਨ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਹੈ। ਕੁੱਲਪੁਰ ਪਿੰਡ ਦਾ ਨੌਜਵਾਨ ਹਰਦੀਪ ਸਿੰਘ ਉਰਫ ਦੀਪਾ, ਜਿਸ ਦੀ ਉਮਰ ਲਗਭਗ ਸੈਂਤੀ ਸਾਲ, ਪੁੱਤਰ ਸ਼ਿੰਗਾਰਾ ਸਿੰਘ, ਆਪਣੇ ਖੇਤਾਂ ਤੋਂ ਘਰ ਨੂੰ ਵਾਪਸ ਜਾ ਰਿਹਾ ਅਤੇ ਕੁਝ ਹਥਿਆਰਬੰਦ ਹਮਲਾਵਰਾਂ ਵੱਲੋਂ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਅਤੇ ਉਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੰਦੇ ਨੇ। ਗੋਲੀਆਂ ਚੱਲਣ ਦੀ ਆਵਾਜ਼ ਸੁਣ ਕੇ ਉਸ ਦਾ ਭਰਾ ਵਾਰਦਾਤ ਦੀ ਥਾਂ ਤੇ ਪਹੁੰਚਦਾ ਹੈ ਅਤੇ ਉਸ ਤੋਂ ਪਹਿਲਾਂ ਹਮਲਾਵਰ ਉਥੋਂ ਫਰਾਰ ਹੋ ਜਾਂਦੇ ਨੇ ਅਤੇ ਹਰਦੀਪ ਸਿੰਘ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਇਸ ਮੌਕੇ ਤੇ ਥਾਣਾ ਪੋਜੇਵਾਲ ਦੀ ਐਸਐਚਓ ਮੈਡਮ ਰਾਜਪਲਵਿੰਦਰ ਕੌਰ ਮੌਕੇ ਤੇ ਪਹੁੰਚੀ ਅਤੇ ਮ੍ਰਿਤਕ ਦੀ ਲਾਸ਼ ਨੂੰ ਸਿਵਲ ਹਸਪਤਾਲ ਬਲਾਚੌਰ ਵਿਖੇ ਮੋਰਚਰੀ 'ਚ ਰਖਵਾਇਆ ਗਿਆ। ਪੁਲਿਸ ਮ੍ਰਿਤਕ ਦੇ ਭਰਾ ਹਰਦੀਪ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕਰ ਰਹੀ ਹੈ ਅਤੇ ਪੁਲਿਸ ਮੁਤਾਬਕ ਇਸ ਮਾਮਲੇ ਵਿੱਚ ਜਿਹੜੇ ਵੀ ਦੋਸ਼ੀ ਹੋਣਗੇ, ਉਹਨਾਂ ਨੂੰ ਕਿਸੇ ਵੀ ਕੀਮਤ ਵਿੱਚ ਬਖਸ਼ਿਆ ਨਹੀਂ ਜਾਏਗਾ ਅਤੇ ਜਲਦ ਹੀ ਉਹ ਪੁਲਿਸ ਦੀ ਗ੍ਰਿਫਤ ਵਿੱਚ ਹੋਣਗੇ।
ਤੁਹਾਡਾ ਕੀ ਲੱਗਦਾ ਸੀਗਾ ਜੀ?
ਮੇਰਾ ਭਰਾ ਸੀਗਾ ਜੀ ਛੋਟਾ।
ਠੀਕ ਹੈ ਜੀ, ਤੇ ਕੀ ਗੱਲਬਾਤ ਹੋਈ ਹੈ, ਉਹ ਦੱਸਿਓ ਮੈਨੂੰ ਜੀ।
ਇਹ ਗੱਲਬਾਤ ਭਾਜੀ, ਇਹ ਖੇਤੀ ਪੱਠੇ ਵੱਢਦਾ ਸੀ ਆਪਦੀ ਵਾਈਫ ਦੇ ਨਾਲ ਤੇ ਮੈਂ ਪਰੇ ਨਾਲੇ ਸਾਡੇ ਖੇਤ ਦੇ ਬੰਨੇ ਤੇ ਕੁੱਕੜ ਮਜਾਰੇ ਦੇ ਬੰਦਿਆਂ ਦੀ ਮੋਟਰ ਆ, ਉੱਥੇ ਨਹਾ ਰਿਹਾ ਸੀ। ਇਹ ਮੇਰੇ ਤੋਂ ਮੋਹਰੇ ਮੋਹਰੇ ਜਦ ਆਪਦੀ ਵਾਈਫ ਨੂੰ ਕਹਿੰਦਾ ਵੀ ਤੂੰ ਰੁਕ, ਮੈਂ ਭਰੀ ਸਿੱਟ ਕੇ ਆ ਗਿਆ। ਪੱਠੇ ਵੱਢਦੀ ਸੀ, ਇਹਨੇ ਭਰੀ ਚੱਕੀ, ਸਕੂਟਰੀ ਤੇ ਰੱਖੀ ਤੇ ਖੇਤ ਆਪਣੇ ਘਰ ਵੱਲ ਨੂੰ ਚੱਲ ਪਿਆ, ਜੋ ਕਿ ਕੁੱਕੜ ਮਜਾਰਾ ਸੜੋਆ ਲਿੰਕ ਰੋਡ ਤੋਂ ਮੇਰੇ ਪਿੰਡ ਨੂੰ ਸੜਕ ਆਉਂਦੀ ਹੈ। ਤੇ ਇਸ ਦੇ ਮੋਟਰਸਾਈਕਲ ਦੇ ਮਗਰ ਚਾਰ ਵਿਅਕਤੀ ਜਿਨ੍ਹਾਂ ਦੇ ਕੋਲ ਹਥਿਆਰ ਸਨ, ਮਗਰ ਇਹਦੇ ਆਏ ਤੇ ਮੈਂ ਵੀ ਦੇਖਿਆ ਕਿ ਕੁਝ ਗੜਬੜ ਹੈ ਤਾਂ ਮੈਂ ਮਗਰ ਭੱਜਿਆ। ਇਹ ਮੇਰਾ ਦੋਸਤ ਸੀਗਾ, ਇਹਦਾ ਮੋਟਰਸਾਈਕਲ ਨਹੀਂ ਸਟਾਰਟ ਹੋਇਆ, ਇਹ ਉੱਥੇ ਹੀ ਰਹਿ ਗਿਆ ਮੋਟਰ ਤੇ, ਬਾਅਦ ਵਿੱਚ ਆਇਆ। ਇਹ ਵੀ ਮੇਰੇ ਨਾਲ ਨਹਾਉਂਦਾ ਸੀ। ਤੇ ਜਦੋਂ ਆਇਆ ਤਾਂ ਉਹਨਾਂ ਨੇ ਮੇਰੇ ਆਉਣ ਤੋਂ ਪਹਿਲਾਂ ਮੈਂ ਦੇਖਦਾ ਜਿੱਦਾਂ ਕਿ ਇੱਥੋਂ ਕਹਿ ਲਓ ਕਿ ਹੁਣ ਕਾਫੀ ਦੂਰ ਤੱਕ ਮੈਨੂੰ ਦਿਸਦੇ ਆ, ਉਹ ਗੋਲੀਆਂ ਮਾਰ ਰਹੇ ਸੀ ਮੇਰੇ ਭਰਾ ਨੂੰ। ਮੇਰਾ ਭਰਾ ਸਕੂਟਰੀ ਸਮੇਤ ਇਹਦਾ ਲੱਤ ਫਸੀ ਹੋਈ ਸੀ ਪੱਠਿਆਂ ਦੀ ਭਰੀ ਵਿੱਚ, ਡਿੱਗਿਆ ਹੋਇਆ ਸੀ। ਤੇ ਜਦੋਂ ਮੈਂ ਹਾਰਨ ਵਜਾਏ ਆਪਣੇ ਜ਼ੋਰ ਨਾਲ ਮੋਟਰਸਾਈਕਲ ਦੇ, ਤੇ ਉਹ ਬੰਦਿਆਂ ਨੇ ਮੈਨੂੰ ਦੇਖਿਆ ਵੀ ਆ ਰਿਹਾ। ਚਲੋ ਡਰ ਕੁਛ ਮੈਨੂੰ ਵੀ ਸੀ ਗੋਲੀਆਂ ਦੇਖ ਕੇ, ਕੁਛ ਮੈਂ ਵੀ ਢਿੱਲਾ ਪਿਆ। ਉਹਨਾਂ ਨੇ ਆਪਣੇ ਮੋਟਰਸਾਈਕਲ ਚੱਕੇ, ਚਾਰੇ ਸਵਾਰ ਫਰਾਰ ਹੋ ਗਏ, ਜਿਨ੍ਹਾਂ ਨੂੰ ਮੈਂ ਪਹਿਚਾਣ ਲਿਆ। ਮੈਂ ਬਿਆਨਾਂ ਵਿੱਚ ਨਾਂ ਵੀ ਦੇਵਾਂਗਾ, ਬਾਈ ਨੇਮ ਕੱਲੇ ਕੱਲੇ ਦਾ ਦੇਵਾਂਗਾ। ਪਰ ਹਾਂ, ਜੇ ਸੂਰਮੇ ਹੁੰਦੇ ਤਾਂ ਸਾਹਮਣੋਂ ਦੀ ਆਂਦੇ। ਮੇਰੇ ਭਰਾ ਦੀ ਪਿੱਠ 'ਚ ਗੋਲੀਆਂ ਮਾਰ ਕੇ ਸਿੱਟਿਆ। ਜੇ ਸਾਹਮਣੇ ਉਹ ਸਿੱਟ ਦਿੰਦੇ, ਮੈਂ ਪਰਚਾ ਵੀ ਨਾ ਕਰਾਂਦਾ, ਮੈਨੂੰ ਕੋਈ ਸ਼ਿਕਵਾ ਨਹੀਂ ਹੁੰਦਾ, ਪਰ ਪਿੱਠ ਤੇ ਵਾਰ ਕਰਨਾ ਬਹੁਤ ਮਾੜੀ ਗੱਲ ਹੈ।
ਕਿੰਨੀ ਕੁ ਉਮਰ ਸੀ ਤੁਹਾਡੇ ਬ੍ਰਦਰ?
ਉਮਰ ਭਰਾ ਮੇਰਾ ਸੈਂਤੀ ਸਾਲ ਦਾ ਸੀ। ਸਰੀਰ 'ਚ ਮੇਰੇ ਤੋਂ ਭਾਰਾ ਸੀ, ਵੀਹ ਕਿਲੋ weight ਮੈਨੂੰ ਹੈਲਦੀ ਸੀ, ਤਕੜਾ ਸੀ ਮੇਰੇ ਨਾਲੋਂ ਕਾਫੀ।
ਤੇ ਕੀ ਕਾਰਨ ਹੋਊਗਾ? ਕੋਈ ਰੰਜਿਸ਼ ਲੱਗਦੀ ਹੈ ਕੋਈ?
ਰੰਜਿਸ਼ ਇੱਕ ਤਾਂ ਜੀ ਸਾਡੀ ਪਿੰਡ ਵਿੱਚ ਵੀ ਹੈ, ਇੱਕ ਕੁਝ ਥੋੜੇ ਦਿਨ ਪਹਿਲਾਂ ਰੋਡ ਮਜਾਰਾ ਵਿੱਚ ਇਹਦੀ ਲੜਾਈ ਹੋਈ ਸੀ ਉਹ ਮੁੰਡਿਆਂ ਨਾਲ। ਕੁਝ ਵਿਦੇਸ਼ਾਂ ਤੋਂ ਲੋਕ ਬਦਮਾਸ਼ਾਂ ਨੂੰ ਪੈਸੇ ਪੂਸੇ ਬਦਮਾਸ਼ ਭੇਜਦੇ ਸੀ ਇਹਨੂੰ ਮਰਵਾਉਣ ਲਈ।
ਤਾਂ ਪਤਾ ਨਹੀਂ ਹੁਣ ਰੱਬ ਜਾਣੇ, ਪੁਲਿਸ ਆਪਣੀ ਤਹਿਕੀਕਾਤ ਕਰੇਗੀ, ਉਹਦੇ ਵਿੱਚ ਪਤਾ ਲੱਗ ਜਾਏਗਾ ਕਿਹਦਾ ਕਿਹਦਾ ਕੀ ਕੀ ਰੋਲ ਹੈ।
ਇਹ ਮੌਕੇ ਤੇ ਮੌਤ ਹੋ ਗਈ ਸੀ ਜਾਂ?
ਨਹੀਂ ਜੀ, ਮੈਂ ਹਸਪਤਾਲ ਲੈ ਕੇ ਗਿਆ ਸੜੋਏ, ਉੱਥੇ ਡਾਕਟਰ ਸਾਹਿਬ ਨਹੀਂ ਸਨ ਤੇ ਉੱਥੋਂ ਮੈਂ ਗੜ੍ਹਸ਼ੰਕਰ ਲੈ ਕੇ ਗਿਆ। ਉਹਨਾਂ ਨੇ ਈਸੀਜੀ ਮਸ਼ੀਨ ਜਾਂ ਸ਼ਾਇਦ ਕੁਝ ਡਾਕਟਰ ਸਾਹਿਬ ਦੱਸਦੇ ਸੀ ਕੀਤਾ, ਉਹ ਤੋਂ ਬਾਅਦ ਉਹ ਦੱਸਿਆ ਵੀ ਕਹਿੰਦੇ ਜੀ ਡੈਡ ਹੈ। ਸਾਨੂੰ ਇਹ ਨਹੀਂ ਪਤਾ ਵੀ ਰਾਸਤੇ 'ਚ ਹੋਇਆ ਜਾਂ ਮੌਕੇ ਤੇ ਸੀ ਜਾਂ ਹਸਪਤਾਲ ਜਾ ਕੇ ਹੋਇਆ।
ਕੋਈ ਆਈਡੀਆ ਹੈਗਾ ਵੀ ਗੋਲੀਆਂ ਕਿੰਨੀਆਂ ਕੁ ਲੱਗੀਆਂ ਉਹਦੇ?
ਗੋਲੀਆਂ ਜੀ ਮੈਂ ਵੀਡੀਓ ਬਣਾਈ ਹੈ, ਤੁਹਾਨੂੰ ਦੇ ਦਾਂਗਾ। ਮੇਰੇ ਹਿਸਾਬ 'ਚ ਦਸ ਗਿਆਰਾਂ ਗੋਲੀਆਂ ਤਾਂ ਮੋਹਰੇ ਮੋਹਰੇ ਆ ਜੋ ਸਾਨੂੰ ਡਾਕਟਰ ਸਾਹਿਬ ਨੇ ਦਿਖਾਈਆਂ, ਜਿਹਦੀ ਮੈਂ ਵੀਡੀਓ ਬਣਾਈ ਸਟ੍ਰੈਚਰ ਤੇ ਪਏ ਦੀ। ਪਰ ਉਹ ਕਹਿੰਦੇ ਪਿੱਠ ਨਾ ਘੁਮਾਇਓ, ਪਿੱਠ ਪਿੱਛੇ ਗੋਲੀਆਂ ਜ਼ਿਆਦਾ ਨੇ, ਜਿਨ੍ਹਾਂ ਕਾਰਨ ਉਹ ਡਿੱਗਿਆ, ਪਿੱਛੋਂ ਦੀ ਗੋਲੀਆਂ ਮਾਰ ਕੇ ਸੁੱਟਿਆ। ਯਾਨੀ ਮੇਰੀ ਸੋਚ ਨਾਲ ਜੋ ਡਾਕਟਰ ਸਾਹਿਬ ਨੇ ਦੱਸਿਆ ਮੈਨੂੰ, ਚਲੋ ਪਿੱਠ ਦੀਆਂ ਮੈਂ ਦੇਖਿਆ ਨਹੀਂ, ਵੀ ਪੱਚੀ ਰੌਂਦ ਤਾਂ ਲੱਗੇ ਹੋਣਗੇ ਉਹਦੇ, ਦਸ ਗਿਆਰਾਂ ਤਾਂ ਮੋਹਰੇ ਸੀ।
ਕੀ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਮੈਂ ਪ੍ਰਸ਼ਾਸਨ ਤੋਂ ਇਹ ਕਰਦਾ ਜੀ, ਮੈਨੂੰ ਇਨਸਾਫ ਮਿਲਣਾ ਚਾਹੀਦਾ ਆ। ਵੀ ਤੋਂ ਪਰੇ ਦਾ ਭਰਾ ਮੇਰਾ ਦੁਨੀਆ ਤੋਂ ਚਲਾ ਗਿਆ, ਹੋਰ ਮੈਂ ਮੰਗ ਕੀ ਰੱਖ ਸਕਦਾ।
ਇਹ ਕੋਈ ਸ਼ਾਮ ਕਰੀਬ ਸੱਤ ਕੁ ਵਜੇ ਦਾ, ਪੌਣੇ ਸੱਤ ਦਾ ਟਾਈਮ ਸੀਗਾ। ਇਹ ਉੱਥੋਂ ਦਾ ਲੜਕਾ ਹੈ ਹਰਦੀਪ ਸਿੰਘ ਉਰਫ ਦੀਪਾ, ਪੁੱਤਰ ਲੇਟ ਸ਼ਿੰਗਾਰਾ ਸਿੰਘ, ਵਾਸੀ ਕੁੱਲਪੁਰ, ਇਹਦੇ ਲੱਗੀਆਂ ਜੀ ਗੋਲੀਆਂ।
ਕਿੰਨੀਆਂ ਕੁ ਗੋਲੀਆਂ ਅੰਦਾਜ਼ਾ ਕੋਈ ਹੈ?
ਦੇਖੋ, ਇਹ ਤਾਂ ਡਾਕਟਰ ਸਾਹਿਬ ਹੀ ਦੱਸ ਸਕਦੇ ਨੇ ਕਿੰਨੀਆਂ ਗੋਲੀਆਂ ਲੱਗੀਆਂ।
ਕੋਈ ਖੋਲ ਵਗੈਰਾ ਕੋਈ ਇੱਥੋਂ ਮਿਲੇ ਜਾਂ ਕੋਈ?
ਹਾਂਜੀ, ਖੋਲ ਹਨੇਰਾ ਸੀਗਾ ਬਹੁਤ, ਸਾਨੂੰ ਖੋਲ ਕੁਛ ਮਿਲੇ ਆ, ਪਰ ਹਜੇ ਅੱਗੇ ਤਫਤੀਸ਼ ਚੱਲ ਰਹੀ ਹੈ।
ਇਹਦੀ ਕਿੰਨੀ ਕੁ ਉਮਰ ਸੀਗੀ ਜੀ?
ਇਹ ਕਰੀਬ ਅਠੱਤੀ ਕੁ ਸਾਲ ਦੀ ਸੀ ਉਮਰ ਇਹਦੀ।
ਅੱਛਾ, ਇੱਕ ਹੋਰ ਇੱਕ ਵਾਇਰਲ ਹੋ ਰਿਹਾ ਮੈਸੇਜ ਵੀ ਇਹਦੇ ਕਿਸੇ ਗਰੁੱਪ ਨੇ ਵੀ ਇਹਦੀ ਜ਼ਿੰਮੇਵਾਰੀ ਲਈ, ਕੋਈ ਉਹਦੇ ਬਾਰੇ ਨੌਲੇਜ ਹੈ ਤੁਹਾਨੂੰ ਜੀ?
ਨਹੀਂ, ਮੈਨੂੰ ਉਹਦੇ ਬਾਰੇ ਨਹੀਂ ਹਜੇ ਕੁਛ ਪਤਾ।
ਤੇ ਹੁਣ ਅਗਲੀ ਕਾਰਵਾਈ ਕੀ ਕਰ ਰਹੇ ਹੋ ਤੁਸੀਂ?
ਅਗਲੀ ਕਾਰਵਾਈ ਅਸੀਂ ਇਹਦੇ ਲੜਕੇ ਦੇ ਅਮ, ਵੱਡਾ ਬ੍ਰਦਰ ਆ, ਉਹਦੇ ਬਿਆਨਾਂ ਤੇ ਅਸੀਂ ਪਰਚਾ ਦਰਜ ਕਰ ਰਹੇ ਹਾਂ ਜੀ।
ਪੋਸਟਮਾਰਟਮ ਇਹਦਾ ਕਦੋਂ ਹੋਵੇਗਾ?
ਇਹ ਸਵੇਰੇ ਕਰਾਵਾਂਗੇ ਜੀ, ਕਿਉਂਕਿ ਟਾਈਮ ਜ਼ਿਆਦਾ ਹੋ ਗਿਆ ਸੀਗਾ, ਹੁਣ ਸਵੇਰੇ ਹੋਏਗਾ ਪੋਸਟਮਾਰਟਮ।
ਅਗਲੀ ਕੀ ਕਾਰਵਾਈ ਕਰ ਰਹੇ ਹੋ? ਪੋਸਟਮਾਰਟਮ ਦੇ ਬਾਅਦ ਕਾਰਵਾਈ ਹੋਵੇਗੀ?
ਨਹੀਂ ਜੀ, ਅਸੀਂ ਪਰਚਾ ਦਰਜ ਕਰ ਦੇਣਾ, ਬਾਕੀ ਕੱਲ ਨੂੰ ਪੋਸਟਮਾਰਟਮ ਕਰਾਉਣ ਤੋਂ ਬਾਅਦ ਅਗਲਾ ਜਿਹੜਾ ਜੋ ਵੀ ਹੋਏਗਾ ਫਰਦਰ ਇਨਵੈਸਟੀਗੇਸ਼ਨ ਕੀਤਾ ਜਾਏਗਾ।